ਅੱਜ ਦੁਨੀਆ ਦੇ ਵਿੱਚ ਖੇਤੀਬਾੜੀ ਦੀ 70% ਜ਼ਮੀਨ ਇੱਕ ਕਾਰਪੋਰੇਟ ਲੈ ਗਿਆ ਜਿਹੜਾ ਆਪਾਂ ਨੇ ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾੜਾ ਹੈ ਮੈਨੂੰ ਦੱਸੋ ਜੇ ਐਡਾ ਮਾੜਾ ਧੰਦਾ ਹੈ ਤਾਂ ਫੇਰੇ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋ ਕਿਉਂ ਲਈ ਜਾਂਦੇ ਨੇ ਆ ਜਿਹੜੀ ਭਾਰਤਮਾਲਾ ਨਿਕਲ ਰਹੀ ਕਾਦੇ ਕਰਕੇ ਆ ਆ ਬਾਗਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਦਾ ਇਹਨਾਂ ਦਾ ਉਸ ਤੋਂ ਅੰਦਾਜ਼ਾ ਲਾ ਲਿਓ ਜੇ ਕਿ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ ਆਪ ਹੋਵੇ ਜਾਂ ਜਿੰਨੀਆਂ ਵੀ ਪਾਰਟੀਆਂ ਨੇ ਤੁਹਾਨੂੰ ਪਤਾ ਇੱਕ ਗੱਲ ਦਾ ਕਿ ਪਿਛਲੇ 11 ਸਾਲ ਜਦੋਂ ਦਾ ਮੋਦੀ ਬਣਿਆ 11 ਸਾਲ ਜਿਹੜੇ ਇੰਡਸਟਰੀ ਲਿਸਟ ਨੇ ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ 16 ਲੱਖ ਕਰੋੜ ਇੰਨਾ ਦਾ ਕਰਜ਼ਾ ਮਾਫ ਕੀਤਾ ਗਿਆ 16 ਲੱਖ ਕਰੋੜ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ 11 ਸਾਲ ਚ ਕਿੰਨਾ ਹੋਇਆ 2 ਲੱਖ ਕਰੋੜ ਹੁਣ ਆਪ ਸਮਝ ਲਓ ਕਿ ਜਿਹੜੇ ਕਰੋੜપતિ ਨੇ ਅਰਬਾਂ ਬਤੀ ਨੇ ਉਹਨਾਂ ਦਾ ਤਾਂ 16 ਲੱਖ ਕਰੋੜ ਮਾਫ ਤੇ ਜਿਹੜੇ ਹਮਾਤੜ ਹਰ ਰੋਜ਼ ਕਮਾਉਂਦੇ ਨੇ ਤੇ ਖਾਂਦੇ ਨੇ ਉਹਨਾਂ ਦਾ ਸਿਰਫ 2 ਲੱਖ ਕਰੋੜ ਤਾਂ ਇਹਦਾ ਮਤਲਬ ਕੀ ਹੋਇਆ ਸਰਕਾਰ ਕਿੰਨਾ ਦੀ ਹੈ ਇਹਨਾਂ ਦੀ ਅਰੇ ਸਰਕਾਰ ਬਦਕਿਸਮਤੀ ਨਾਲ ਚੁਣੀ ਕੀਨੇ ਆਪਾਂ ਤੇ ਫਿਰ ਗਲਤੀ ਕੀਤੀ ਐ ਸਾਡੀ ਅਸੀਂ ਜੋ ਬੈਠੇ ਬੋਲ ਰਹੇ ਐ ਐਨੇ ਮੀਂਹ ਤੁਸੀਂ ਵੀ ਆਇਓ ਤੇ ਐਸੇ ਵੀ ਆਏ ਐ ਉਹਦਾ ਇੱਕੋ ਹੀ ਮਤਲਬ ਆ ਭਰਾਵੋ ਕੋਈ ਬਾਹਰਲਾ ਸਾਡਾ ਦੁਸ਼ਮਣ ਨਹੀਂਗਾ ਹੈਗੇ ਨੇ ਪਰ ਵੱਡੇ ਦੁਸ਼ਮਣ ਅਸੀਂ ਆਪ ਦੇ ਆਪ ਐ ਕੀ ਅਸੀਂ ਮੁੱਤਿਆਂ ਤੇ ਗੱਲ ਕਰਦੇ ਆਂ ਕਦੇ ਇਹ ਵੀ ਇੱਕ ਮੁੱਦਾ ਚਾਹੇ ਉਹ ਖੇਤੀ ਬਾੜੀ ਹੋਵੇ ਚਾਹਿਆ ਲੈਂਡ ਪੂਲਿੰਗ ਹੋਵੇ ਜਾਂ ਜੋ ਸਰਕਾਰਾਂ ਬਾਕੀ ਕਰਦੀਆਂ ਨੇ ਆ ਪੂਰੇ ਜਲੰਧਰ ਚ 70% ਪਿੰਡਾਂ ਦੇ ਬੰਦੇ ਜੇ ਘਰ ਕਹਿ ਲੋ ਬਾਹਰ ਚਲੇ ਗਏ ਜਿੰਦਰੇ ਲੱਗੇ ਨੇ ਤੇ ਤੁਹਾਡੇ ਲੈਂਡ ਪੂਲਿੰਗ ਕਿਹੜੀ ਗੱਲ ਦੀ ਵੀ ਅੱਛੇ ਸੋ ਕਿਲਾ ਨਾ ਪਿੰਡਾਂ ਚ ਹਕੇ ਜੀ ਲੈਂਡ ਪੂਲਿੰਗ ਹੈ ਉਹ ਜਿਹੜੇ ਘਰ ਆਲਰੇਡੀ ਨੇ ਉਹ ਤਾਂ ਜਿੰਦਰੇ ਲੱਗੇ ਤੇ ਵਸਾਉਣਾ ਕਿਨੂ ਹੈ ਆ ਅਮਰੇਸਰ 55000 ਕਿਲਾ ਵਸਾਉਣਾ ਕਿਨੂ ਹੈ ਮੈਂ ਦੱਸਦਾ ਮੈਂ ਮੋਹੱਲੀ ਰਹਿਣਾ ਆ ਲੁਧਿਆਣੇ ਜਾ ਕੇ ਵੇਖ ਲਿਓ ਜੇ ਕਾਉਂਡ ਰਹਿ ਰੇੜੇ ਤੁਹਾਡੀਆਂ ਦਸਤਾਰਾ ਨਜ਼ਰ ਆਉਂਦੀਆਂ ਨੇ ਤੁਹਾਡੀ ਪੰਜਾਬੀ ਨਜ਼ਰ ਆਉਂਦੀ ਆ ਥੋਡੀ ਗੁਰਬਾਣੀ ਹਵਾ ਚ ਗੂੰਜਦੀ ਐ ਨਹੀਂ ਥੋਡੀ ਪਾਪੂਲੇਸ਼ਨ ਕੱਟ ਕਰਨੀ ਐ ਬਾਹਰ ਲਿਆਂਦੀ ਵਧਾਉਣੀ ਐ ਤਾਂ ਜੋ ਥੋਡੀ ਧੌਣ ਤੇ ਗੋਦਾ ਰੱਖ ਸਕਣ ਤੇ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਉਣੇ ਆ ਯਾਰ ਕੀ ਅਸੀਂ ਆਪ ਤੇ ਪਰਦੇਸ਼ ਕਟਗਿੰਤੀ ਹੋ ਰੇ ਹੋ ਰਹੇ ਨਹੀਂ ਹੋ ਗਏ ਆ ਆ ਵੋਟਰ ਸੂਚੀਆਂ ਵੇਖ ਲਿਓ ਜੇ असी गए उन्होंने पिंडा चगतपुरा पिंड मोहाली न एक एक चार-चार सौ वोट बनी है दो, दो सौ वोट बनी है इसलिए जमीना धक्के खोन गोडे गोडा रखे धोन से फिर कह चल जा बहार आकर आजना सिर्फ एक मोटी गल मुद्या आज बस ਜੇ ਮੁੱਦਿਆਂ ਤੇ ਆ ਗਏ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਇਹਨਾਂ ਨੂੰ ਸਾਰਿਆਂ ਨੂੰ ਬੰਦੇ ਦੇ ਪੱਤ ਬਣਾ ਦਿਆਂਗੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਬਸ ਗੱਲ ਮੇਰੀ ਖਤਮਾ ਲੇਕਿਨ ਨਾਰੇ ਦੋ ਲਾਉਂਗਾ ਤੇ ਬਾਹਾਂ ਉਲਾਰ ਕੇ ਚੰਡਿਆਂ ਨੂੰ ਤਾਂ ਕਰਕੇ ਤੇ ਮੁਠੀਆਂ ਮੀਚ ਕੇ ਉਹਦਾ ਜਵਾਬ ਦਿਓ ਜੇ ਕਿ ਚੰਡੀਗੜ੍ਹ ਵਾਲੇ ਤੇ ਦਿੱਲੀ ਵਾਲੇ ਸੁਣ ਲੈਣ ਕਿ ਅੱਜ ਕੁੱਕੜ ਪਿੰਡ ਦੇ ਵਿੱਚ ਇਸ ਧਰਤੀ ਦੇ ਮਾਲਕ ਇਕੱਠੇ ਹੋਏ ਸੀ ਤੇ ਉਹਨਾਂ ਦੀ ਆਵਾਜ਼ ਨੇ ਉਹਨਾਂ ਦੀਆਂ ਕੁਰਸੀਆਂ ਦੀਆਂ ਚੂੜਾ ਲਾਤੀਆਂ ਨੇ ਬੋਲੋ ਈਸੋ ਨਾ